ਵੀ ਜਿਹੜੇ ਵਿਆਹੇ ਆ, ਪਹਿਲਾਂ ਉਹਨਾਂ ਨੂੰ ਐਡਜਸਟ ਕਰਨਾ, ਇਹਨਾਂ ਸਾਰਿਆਂ ਕਰਾ ਲੈਣਾ। ਹਾਂਜੀ ਹਾਂਜੀ ਮਿਨਿਸਟਰ ਸਾਹਿਬ, ਕੀ ਹਾਲ ਜੀ?
ਚੁੱਪ ਕਰਿਆ ਜੀ।
ਮਿਨਿਸਟਰ ਸਾਹਿਬ, ਸਪੀਕਰ ਆਨ ਆ ਫੋਨ ਦਾ। ਮੇਰੇ ਕੋਲ ਜਿਹੜੇ ਬੀਐਡ ਤੇ ਆਪਣੇ ਈਟੀਟੀ ਟੈਟ ਪਾਸ ਜਿਹੜੇ ਬੇਰੁਜ਼ਗਾਰ ਨੇ, ਉਹ ਖੜੇ ਆ। ਉਹ ਕਹਿੰਦੇ ਵੀ ਆਈਡੀ ਆਪਣਾ ਨੋਟੀਫਿਕੇਸ਼ਨ ਕਰਨਾ ਭਰਤੀ ਦਾ, ਪ੍ਰਾਇਮਰੀ ਦਾ, ਸੈਕੰਡਰੀ ਦਾ, ਮਾਸਟਰ ਕੇਡਰ ਦਾ, ਵੀ ਉਹ ਕਰਵਾਈਏ ਜੀ।
ਤੇ ਮਾਸਟਰ ਕੇਡਰ ਦਾ।
ਕਦੋਂ ਤੱਕ?
ਹਾਂ, ਉਹ
ਕ
ਹਾਂਜੀ ਹਾਂਜੀ
ਸਰ, ਪ੍ਰਮੋਸ਼ਨ ਬੜੇ ਟਾਈਮ, ਚਾਰ ਸਾਲ ਹੋ ਗਏ, ਸਾਲ।
ਆਈਡੀਆ ਦੱਸ ਦਿਓ ਕਦੋਂ ਕੁ ਤੱਕ।
ਉਹ ਗੱਲ ਤੇ ਸੁਣ ਲਓ। ਹਾਂਜੀ ਹਾਂਜੀ ਹਾਂਜੀ, ਹਾਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ। ਆ ਚਲੋ ਤੁਸੀਂ ਤੁਸੀਂ ਤੁਸੀਂ
ਆਈਡੀਆ ਦੱਸ ਦਿਓ ਕਦੋਂ ਕੁ ਤੱਕ।
ਤੁਸੀਂ ਆਈਡੀਆ ਦੱਸੋ।
ਇੱਕ ਮਿੰਟ, ਤੁਸੀਂ ਪ੍ਰਮੋਸ਼ਨ ਦਿਓ ਨਾ ਇਹਨਾਂ ਨੂੰ, ਸਗੋਂ ਉਹਨਾਂ ਨੂੰ ਵੀ ਪ੍ਰਮੋਸ਼ਨ ਮਿਲੇਗਾ, ਸੀਟਾਂ ਖਾਲੀ ਹੋਣ।
ਭਾਜੀ, ਉਹਦੇ ਵਿੱਚ ਵੀ ਇੱਦਾਂ ਨਾ ਕਿ ਸਾਡਾ ਮਹਿਕਮਾ
ਨਹੀਂ, ਉਹ ਤੇ ਉਹ ਤੇ ਬੈਂਸ ਸਾਹਿਬ ਸੀਨੀਅਰਟੀ ਨਹੀਂ ਹੋਣਾ, ਸੀਨੀਅਰਟੀ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋ ਸਕਦਾ।
ਉਹ ਉਹਦੇ 'ਚ ਨਾ ਫਿਰ ਕੋਈ ਨਾ ਕੋਈ ਸਭ ਨੂੰ ਹੀਅਰਿੰਗਾਂ ਦੇਣੀਆਂ ਪੈਂਦੀਆਂ ਤਾਂ ਕਿ ਕੋਈ ਹਾਈ ਕੋਰਟ ਨਾ ਜਾਵੇ, ਕੋਈ ਰਿਟ ਨਾ
ਹਾਂਜੀ, ਆ ਬਿਲਕੁਲ ਬਿਲਕੁਲ ਬਿਲਕੁਲ।
ਸਾਰਿਆਂ ਨੂੰ ਆਪਾਂ ਦੇਖ ਕੇ ਵੀਰੇ ਸਾਰਿਆਂ ਨੂੰ ਕਰਾ ਜਾ ਰਹੇ ਹਾਂ।
ਹਾਂਜੀ
ਸਭ ਤੋਂ ਪਹਿਲਾਂ ਹੁਣ ਲੈਕਚਰਰ ਤੇ ਉਹ ਆਣੀ ਹੈ ਆਪਣੀ ਆ ਜਿਹੜੀ ਹੈ ਮਾਸਟਰ ਕੇਡਰ ਆਣੀ ਹੈ,
ਇੱਕ ਇੱਕ
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਇਹ ਜਿਹੜੀ ਈਟੀਟੀ ਹੈ।
ਆ ਫੇਰ ਈਟੀਟੀ ਵਾਲੇ ਆਉਣਗੇ।
ਤੇ ਤੁਸੀਂ ਕਿ ਸਰ, ਲੈਕਚਰ ਕਰਦੇ ਮਾਸਟਰ ਕੇਡਰ ਨੋਟੀਫਿਕੇਸ਼ਨ ਕਦੋਂ ਤੱਕ ਆ ਸਕਦਾ ਹੈ ਜਾਂ
ਇੱਕ ਇੱਕ ਮਿੰਟ,
ਕਦ ਆਈਡੀਆ ਦੱਸ ਦਿਓ, ਆਈਡੀਆ
ਈਟੀਟੀ ਤੁਸੀਂ ਦੱਸੋ
ਇੱਕ ਇੱਕ ਮਿੰਟ, ਇੱਕ
ਦੱਸ ਦਿਓ।
ਤਿੰਨਾਂ ਦਾ।
ਇੱਕ ਉਹ ਇੱਕ ਮਿੰਟ, ਇਹ ਬੈਂਸ ਸਾਹਿਬ, ਇਹ ਹਾਂਜੀ,
ਪ੍ਰਮੋਸ਼ਨਾਂ ਹੋ ਗਈਆਂ, ਉਸ ਤੋਂ ਦਸ ਬਾਰਾਂ ਦਿਨ ਚ ਕੱਢ ਦਾਂਗੇ।
ਠੀਕ ਹੈ ਜੀ, ਠੀਕ ਠੀਕ ਹੈ ਬੈਂਸ ਸਾਹਿਬ।
ਸਰ, ਪ੍ਰਮੋਸ਼ਨ ਵਾਲੀ ਗੱਲ ਪਿਛਲੇ ਇੱਕ ਸਾਲ ਤੋਂ ਸੁਣ।
ਨਹੀਂ।
ਮਹੀਨੇ।